ਕੁ ਦੁੱਧ ਦਿੱਤਾ ਇਹਨੇ ਬਾਈ?
ਆਪਣੇ ਕੋਲੇ ਬਈ ਬਾਰਾਂ ਲੀਟਰ ਦੁੱਧ ਦਿੱਤਾ ਪਹਿਲੇ ਸੂਏ ਜਮਾ ਖੁੱਲਾ।
ਗਿਆਰਾਂ ਬਾਰਾਂ ਵਧੀਆ ਖੁੱਲਾ ਦਿੱਤਾ।
ਹਾਂਜੀ ਹਾਂਜੀ ਬਈ, ਪੂਰੀ ਠੰਡੀ ਸੀਲ ਆ ਬਈ।
ਠੰਡੀ ਸੀਲ ਆ ਵਧੀਆ ਵੀਰੇ। ਤੇ ਸੂਈ। ਰੌਣਕ ਡੇਅਰੀ ਫਾਰਮ ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਕੁਲਵੰਤ ਸਰਪੰਚ ਦੇ ਘਰੋਂ, ਪਿੰਡ ਸੰਦੋਹਾ ਤੇ ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਦੇ ਬਿਲਕੁਲ ਵੀਰੇ ਨਾਲ ਜੇ ਪਿੰਡ ਰਹਿ ਜਾਂਦਾ। ਜਮਾ ਰੋਡ ਦੇ ਉੱਤੇ ਬਾਈਆਂ ਦਾ ਪਿੰਡ ਆ। ਘਰੇਲੂ ਜ਼ਿਮੀਂਦਾਰ ਆ ਬਾਈ। ਇੱਕ ਤਾਂ ਮੱਝ ਸੇਲ ਵਾਸਤੇ ਆ, ਇੱਕ ਤੁਹਾਨੂੰ ਆਪਾਂ ਨੀਲੀ ਰਾਵੀ ਦਾ ਜਮਾ ਪਿਓਰ ਕੱਟਾ ਦਿਖਾਵਾਂਗੇ, ਉਹ ਸੇਲ ਵਾਸਤੇ ਨਹੀਂ ਵੀਰੇ। ਜੇ ਕਿਸੇ ਭਰਾਵਾਂ ਨੇ ਨੇੜੇ ਤੇੜੇ ਪਿੰਡਾਂ ਦੇ ਨੇ ਹਨਾ, ਕੋਈ ਮੱਝ ਝੋਟੀ ਆਪਦੀ ਬਰੀਡ ਤੇ ਕੰਮ ਕਰਨਾ ਚਾਹੁੰਦਾ, ਨੀਲੀ ਰਾਵੀ ਤੋਂ ਕ੍ਰਾਸ ਕਰਾਉਣਾ ਚਾਹੁੰਦਾ, ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਕ ਨੰਬਰ ਤੇ ਆਹ ਮੱਝ ਸੇਲ ਵਾਸਤੇ ਆ, ਇਹਦੇ ਬਾਰੇ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਦੋ ਜੂਨ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਬਾਕੀ ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਾਣਾ ਸਾਰੀ। ਹੋਰ ਬਾਈ ਕੀ ਹਾਲ ਹੈ ਜੀ?
ਠੀਕ ਹੈ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਵੀਰੇ ਨੰਬਰ ਬੋਲ ਦੇ ਆਪਦਾ।
ਨੰਬਰ ਬਈ ਇਕਿਆਸੀ ਚਾਰ ਪੈਂਹਠ ਛਿਆਹਠ ਚਾਰ ਚੁਰੰਜਾ ਬਈ।
ਠੀਕ ਆ। ਤੇ ਮੱਝ ਬਾਈ ਕਿੰਨਵੇਂ ਸੂਏ ਆਪਣੀ? ਇਹ ਚੌਥੇ ਸੂਏ ਆ, ਤੇ ਮੈਂ ਘਰੇਲੂ ਕੰਮ ਆ।
ਇਹ ਬਈ ਆਪਣੇ ਚੌਥੇ ਸੂਏ ਮੱਝ ਹੈਗੀ। ਹਾਂਜੀ ਬਈ, ਜਮਾ ਘਰੇਲੂ ਕੰਮ ਆ ਬਈ।
ਠੀਕ ਆ। ਤੇ ਪਿਛਲੇ ਸੂਏ ਤੁਹਾਡੇ ਕੋਲੇ ਕਿੰਨਾ ਕੁ ਦੁੱਧ ਦਿੱਤਾ ਇਹਨੇ ਬਾਈ?
ਆਪਣੇ ਕੋਲੇ ਬਈ ਬਾਰਾਂ ਲੀਟਰ ਦੁੱਧ ਦਿੱਤਾ ਪਹਿਲੇ ਸੂਏ ਜਮਾ ਖੁੱਲਾ।
ਗਿਆਰਾਂ ਬਾਰਾਂ ਵਧੀਆ ਖੁੱਲਾ ਦਿੱਤਾ।
ਹਾਂਜੀ ਹਾਂਜੀ ਬਈ, ਪੂਰੀ ਠੰਡੀ ਸੀਲ ਆ ਬਈ।
ਠੰਡੀ ਸੀਲ ਆ ਵਧੀਆ ਵੀਰੇ। ਤੇ ਸੂਈ ਰਾਤ ਹੀ ਆ ਨਾ?
ਹਾਂ ਬਈ, ਰਾਤ ਸੂਈ ਆ।
ਰਾਤ ਸੂਈ ਆ ਵੀਰੇ। ਆਹ ਦੇਖ ਲਓ, ਬੱਚਾ ਇਹਦੇ ਪਿੱਛੇ ਮੇਲ ਕਾਫਾ, ਕੱਟੇ ਨੂੰ ਜਨਮ ਦਿੱਤਾ। ਜੇਰ ਜੂਰ ਪੈ ਗਈ ਵਧੀਆ ਵੀਰੇ?
ਹਾਂਜੀ ਹਾਂਜੀ ਬਈ ਪਈ।
ਜੇਰ ਵਧੀਆ ਪੈ ਗਈ ਬਾਈ ਕਹਿੰਦਾ। ਤੇ ਤੋਰ ਲਈਏ ਆਪਾਂ, ਇੱਧਰ ਨੂੰ ਤੋਰ ਲਓ ਜੀ ਤੁਸੀਂ, ਤੋਰ ਦੋ।
ਠੀਕ,
ਤੋਰ ਕੇ ਤੁਹਾਨੂੰ ਮੈਂ ਦਿਖਾ ਦਿੰਦਾ ਵੀਰੇ। ਸੂਆ ਕਿੰਨਵਾਂ ਬਾਈ ਇਹ?
ਚੌਥਾ ਸੂਆ ਬਈ।
ਤੁਹਾਡੇ ਕੋਲੇ ਚੌਥਾ ਸੂਈ ਆ।
ਹਾਂਜੀ ਬਈ।
ਠੀਕ ਆ। ਤੀਜੇ ਸੂਏ ਬਾਈ ਕਹਿੰਦਾ ਆਪਣੇ ਕੋਲੇ ਇਹਨੇ ਗਿਆਰਾਂ ਬਾਰਾਂ ਖੁੱਲਾ ਵਧੀਆ ਦੁੱਧ ਦਿੱਤਾ ਹੈਗਾ ਤੇ ਚੌਥਾ ਸੂਆ ਹੁਣ ਰਾਤ ਹੀ ਬਾਈ ਸੂਈ ਆ, ਪਿੱਛੇ ਇਹਦੇ ਕੱਟਾ ਆ ਗਿਆ। ਇੱਧਰ ਨੂੰ ਲੈ ਜਾਓ ਜੀ, ਇੱਧਰ ਨੂੰ, ਇੱਧਰ ਨੂੰ। ਆਹ ਦੇਖੋ, ਤੁਹਾਨੂੰ ਤੋਰ ਕੇ ਚੈੱਕ ਕਰਾਣਾ। ਲੇਵੇ ਦੀ ਵਧੀਆ ਹੈਗੀ, ਥਣ ਥੋੜੀ ਥੋੜੀਆਂ ਤਾਂ ਭਲਾ ਹੀ ਮੋਟੇ ਜਿਹੇ ਮਾੜੇ ਮਾੜੇ ਦਿਖਾਉਂਦੀ ਆ। ਬਾਕੀ ਆਹ ਦੇਖੋ, ਬੱਚੇ ਦਾ ਕਰਕੇ ਨਾ ਇੱਧਰ ਨੂੰ ਬੜਾ ਆਉਂਦੀ। ਇੱਧਰ ਨੂੰ ਲੈ ਚੱਲ, ਕੋਈ ਨਾ ਬਈ। ਆਹ ਦੇਖੋ ਬਾਈ, ਲੇਵੇ ਦੀ ਚੈੱਕ ਕਰ ਲਓ ਤੁਸੀਂ। ਦਸ ਤੋਂ ਬਾਰਾਂ ਵਾਰ ਤਾਂ ਦੇ ਦੂ ਦੁੱਧ ਯਾਰ ਬਾਈ ਹਨਾ?
ਹਾਂ ਬਈ, ਖੁੱਲਾ ਦੇਊਗੀ।
ਆਹ ਦੇਖੋ ਬਾਈ, ਦਸ ਗਿਆਰਾਂ ਦਾ ਬਾਈ ਕਹਿੰਦਾ ਖੁੱਲਾ ਵਧੀਆ ਦੁੱਧ ਦੇ ਦੂਗੀ। ਮੰਨ ਲਓ ਕੋਈ ਗੱਲ ਨਹੀਂ। ਆਹ ਦੇਖੋ, ਲੇਵਾ ਚੈੱਕ ਕਰ ਲਓ ਬਾਈ। ਤੇ ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ, ਜਿਹੜੇ ਭਰਾ ਨੂੰ ਪਸੰਦ ਆਉਂਦੀ ਆ ਕੋਲੇ ਆ ਕੇ ਤੁਸੀਂ ਬਾਈ ਤਸੱਲੀ ਕਰ ਲਿਓ। ਤੇ ਆਏ ਬਾਈ, ਜਾਇਜ਼ ਜਿਹਾ ਮੁੱਲ ਕਰੀ। ਮੁੱਲ
ਮੁੱਲ ਬਈ ਇੱਕ ਲੱਖ ਪੱਚੀ ਹਜ਼ਾਰ ਆਪਣਾ।
ਇੱਕ ਲੱਖ ਪੱਚੀ ਹਜ਼ਾਰ, ਕੋਈ ਮਾਨ ਤਾਨ ਮੌਕੇ ਤੇ।
ਹਾਂਜੀ ਬਈ, ਮਾਨਦਾਨ ਕਰਦੇ ਆ ਬਈ ਮੌਕੇ ਤੇ।
ਬਾਈ ਜੀ ਇੱਕ ਲੱਖ ਪੱਚੀ ਹਜ਼ਾਰ ਮੁੱਲ ਆ, ਚੌਥਾ ਸੂਆ ਸੂਈ ਹੋਈ ਆ, ਪਿੱਛੇ ਕੱਟਾ, ਗਿਆਰਾਂ ਬਾਰਾਂ ਕਿਲੋ ਬਾਈ ਕਹਿੰਦਾ ਦੁੱਧ ਦੇ ਗਰੰਟੀ ਜੀ ਲੈਨੇ ਆਪਾਂ। ਤੇ ਬਾਕੀ ਤੁਸੀਂ ਆਹ ਲੇਵਾ ਭਾਈ ਚੈੱਕ ਕਰ ਲਓ। ਆਹ ਦੇਖੋ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਇੱਕ ਪੱਚੀ ਮੁੱਲ ਆ ਗਿਆ।